ਫੁੱਕਦਾ ਵੀ ਆਪਾਂ ਪੈਪ ਲੈ ਆਉਂਦੇ ਆ। ਉਹ ਪੈਪ 1600 ਦਾ ਇੱਕ ਆਇਆ ਆਪਣਾ, 2500 ਦਾ ਇੱਕ, 2600 ਦਾ ਇੱਕ। ਉਹ ਹੁਣ ਪੈਪ ਉੱਥੋਂ ਅਸੀਂ ਮੋਟਰ ਦੇ ਬੰਨ੍ਹਦਿਆਂ ਆਰਾਮ ਨਾਲ ਕੱਢ ਦਿੰਨੇ ਆ। ਆਹ ਫੱਲੇ ਵਾਲੀ ਪੰਚਾਇਤ ਦਾ ਧੰਨਵਾਦ ਬਹੁਤ ਬਹੁਤ ਅਸੀਂ ਕਰਦੇ ਹਾਂ, ਦੋਨੇ ਹੱਥ ਜੋੜ ਕੇ। ਉਹਨਾਂ ਨੇ ਸਾਨੂੰ ਇੰਜਣ ਦਿੱਤਾ, ਉਹ ਕਹਿੰਦੇ ਵੀ ਕੱਢ ਲਓ, ਕੋਈ ਗੱਲ ਨਹੀਂ। ਉਹਨਾਂ ਦਾ ਇੰਜਣ ਅਸੀਂ ਸਰਵਿਸ ਕਰਾ ਤੀ, ਡੀਜ਼ਲ ਇਹਦਾ ਬਦਲਤਾ। ਅਸੀਂ ਰੰਗ ਕੱਲ੍ਹ ਨੂੰ ਰੰਗ ਕਰ ਦੇ ਵੀ ਇਹਨੂੰ ਨੀਲਾ, ਠੀਕ ਆ। ਬਸ ਆਹ 2 ਮਹੀਨੇ ਆ, ਉਹਨਾਂ ਨੂੰ ਅਸੀਂ ਤਾਂ ਇਹ ਆਖਿਆ ਸੀ ਵੀ ਬਾਈ ਕੋਈ ਗੱਲ ਨਹੀਂ, ਵੀ ਅਸੀਂ 2-3 ਦਿਨ ਬਾਅਦ ਪਾਣੀ ਬਦਲਣਾ ਹੁੰਦਾ ਹਨਾ, ਸੁੰਡੀ ਹੰਡੀ ਪੈ ਜਾਂਦੀ ਪਾਣੀ 'ਚ, ਬਈ ਅਸੀਂ ਲੈ ਆਇਆ ਕਰਾਂਗੇ। ਜੇ ਤੁਸੀਂ ਕਹੋ ਬਈ ਅਪ ਡਾਊਨ ਕਰਾ ਦਿਆ ਕਰਾਂਗੇ, 2 ਦਿਨ ਬਾਅਦ ਲੈ ਆਇਆ ਕਰਾਂਗੇ ਅਸੀਂ। ਜੇ ਅਸੀਂ ਇੱਥੇ ਰੱਖ ਲਈਏ ਫੇਰ ਵੀ ਤੁਸੀਂ ਦੱਸ ਦਿਓ ਬਈ ਉਹੋ ਜਿਹਾ ਕਿਰਾਇਆ ਦੇ ਦਾਂਗੇ ਅਸੀਂ। ਉਹ ਕੀ ਕਹਿੰਦੇ, ਪੁੱਛਿਆ ਉਹਨਾਂ ਨੂੰ? ਉਹਨਾਂ ਨੇ ਮੈਨੂੰ ਉਮੀਦ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਚਲਾ ਲਓ ਤੁਸੀਂ, ਹਨਾ। ਗੱਲ ਕੀ, ਅਸੀਂ ਇਹਦੀ ਸਰਵਿਸ ਕਰਾ ਦੇਣੀ ਆ, ਕਰਤੀ, ਇਹਨੂੰ ਰੰਗ ਕਰ ਦੇਣਾ ਤੇ ਜੋ ਇਹਦੀ ਹੋਊਗੀ, ਅਸੀਂ ਇਹਦਾ ਬਣਦਾ ਹੋਊਗਾ ਉਹ ਉਹਨਾਂ ਨੂੰ ਪੇ ਕਰ ਦਾਂਗੇ, ਹਨਾ। ਇਹ ਚੀਜ਼ਾਂ ਸਾਰੀਆਂ ਨਾਲ ਦੀ ਨਾਲ ਕਰਨੀਆਂ ਪੈਂਦੀਆਂ। ਹੁਣ ਜਵਾਕ ਸਾਰੇ ਤਾਰੀ ਸਿੱਖ ਗਏ। ਵੱਡੀ ਗੱਲ ਆ, ਕੱਲ੍ਹ ਨੂੰ ਕੋਈ ਸਾਲੀ ਉਹ ਸੁਨਾਮੀ, ਕੋਈ ਹੋਰ ਲੱਲਾ ਭੱਬਾ ਹੋਵੇ, ਇਹ ਤਾਂ ਮੇਨ ਥਿਊਰੀ ਆ ਪਹਿਲੀ ਸਵੀਮਿੰਗ। ਤਾਰੀ ਤਾਂ ਆਉਣੀ ਚਾਹੀਦੀ ਹਰੇਕ ਬੰਦੇ ਨੂੰ। ਮਾਰੋ ਫਿਰ ਛਾਲ ਛੂਲ ਮਾਰ ਕੇ ਦਿਖਾ ਦਿਓ ਮਾੜੀ ਮੋਟੀ ਤਾਂਹ ਚੜ੍ਹ ਕੇ ਬੱਚੇ। ਮਾਰੋ ਪੁੱਠੀ ਪੱਠੀ ਇੱਥੋਂ। ਆ ਦੇ ਕਿੱਕਾ ਇਹਨੇ, ਆ ਦੇਖ, ਇਹਨੇ ਆ ਮਾਰੀ ਫਤਿਹ ਕੋਲ ਨੂੰ, ਆ ਦੇ। ਖੜ ਜਾ, ਇੱਧਰ ਆ ਜਾ। ਆ ਦੇ, ਆ ਨਹੁੰ ਛਲਾ ਲਿਆ ਇਹਨੇ। ਖੜ ਜਾ, ਤਾਂ ਹੀ ਬੰਨ੍ਹੀ ਆ ਇਹ। ਇਹ ਹਟਦੀ ਨਹੀਂ, ਬੱਚੇ ਜਾਂਦੀ ਹੈ ਨਾਲ। ਚੱਲ ਇਹਨੂੰ ਭੇਜ ਦਿੰਨੇ ਆ ਮਾੜਾ ਜਿਹਾ, ਦੇਖ ਲਓ ਫਿਰ ਅੱਗੇ ਛੱਤ ਦੀ। ਚੱਲ ਬਈ ਕਿੱਕੇ, ਇਹ ਚੱਲ। ਹੋ ਗਿਆ ਕਿੱਕਾ। ਕਿੱਕਾ ਆ ਜਾ, ਆ ਜਾ ਕਿੱਕੇ, ਆ ਜਾ ਪੁੱਤ। ਕਿੱਕੇ, ਅਰੇ ਮੈਰੀ, ਆ ਜਾ। ਮੈਰੀ, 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 ਓ। ਹੱਥ ਨਾ ਮਾਰੋ, ਫਿਰ ਕੋਲ ਆਉਂਦੀ ਇਹ। ਉਹ ਦੇ, ਆਨੰਦ ਲੈਂਦੀ ਆ ਪੂਰਾ ਮੈਰਾ। ਓ ਬੱਲੇ ਮੈਰਿਆ। ਓ ਨਾ ਭਾਈ।
ਨਾ।
ਦੱਸ। ਪਰਚਾਂਟਾ ਪਰਚੂੰਟਾ ਮਾਰੂ, ਛਿੱਲ ਦੂ। ਐ ਵੀ ਮਾਰਿਆ ਨਾ ਨਾਲ ਤੁਹਾਡੇ ਕੋਲ, ਵਿੱਚ ਦੀ ਕੱਢ ਦੂ ਚਾਕੂ ਵਾਂਗੂ। ਆ ਜਾ ਕਿੱਕੇ, ਆ ਜਾ। ਇਹ ਜਦੋਂ ਪਾਣੀ ਹਿਲਾਉਂਦੇ ਆ ਨਾ, ਫਿਰ ਇਹਨੂੰ ਕੁਛ ਨਹੀਂ ਤਾਂ ਐਂ ਲੱਗਦਾ ਵੀ ਡੁੱਬਦੇ ਆ ਇਹ, ਹਨਾ? ਉਹ ਫੇਰ ਇਹ ਜਾਂਦੀ ਆ। ਲਿਆ ਫੜਾ ਦੇ, ਫਿਰ ਮਾਰ ਲੈ ਪੁੱਤ। ਇਹ ਗੱਲ ਕੀ ਆ, ਹੁਣ ਕੱਲ੍ਹ ਨਵ੍ਹਾਤੇ ਸੀ ਸਾਰੇ, ਹੁਣ ਅੱਜ ਇਹ ਕੰਮ ਵਾਲੇ ਆ। ਕੰਮ ਵਾਲਿਆਂ ਨੂੰ ਵੀ ਜਿਹੜੇ ਮੁੰਡੇ ਮੂਹਰੇ ਕੰਮ ਕਰਦੇ ਆ, ਰੋਟੀ ਦਾ ਕਰਦੇ ਆ, ਹੋਰ ਕਰਦੇ ਆ, ਉਹਨਾਂ ਨੂੰ ਛੋਟ ਆ। ਉਹ ਆਪਦਾ ਆ ਜਾ ਕੇ ਚਾੜ੍ਹ ਦੇ ਤਾਂਹ, ਤਾਂਹ ਚਾੜ੍ਹ ਦੇ ਪੁੱਤ, ਨਹੁੰ ਫਸਾ ਲੂ ਫੇਰ।
ਚੱਲ ਬਿੱਲੂ ਬੰਦ ਕਰ ਦੇ ਪੁੱਤ, ਬਸ ਬਹੁਤ ਹੋ ਗਿਆ। ਉਧਰ ਕੱਢ ਲਾ, ਹਾਂ ਉਧਰ ਦੀ ਖਿੱਚ ਲਈ, ਇੱਥੇ ਧਰ ਦੇ ਹਨਾ। ਤੇ ਆਹੀ ਬੇਨਤੀਆਂ ਨੇ। ਭੱਲਾ ਭਰਾ ਆਪਣਾ ਇੱਕ ਹਨਾ, ਤੇ ਇੱਕ ਬਾਈ ਆਪਣਾ ਜੋਧਾਂ ਤੋਂ ਆ ਸੋਨੀ, ਇੰਗਲੈਂਡ ਵਾਲਾ ਮੁੰਡਾ, ਤੇ ਧਰਮਿੰਦਰ ਛਪਾਰ, ਇੰਦਰਜੀਤ ਫੁੱਲਾਂ ਵਾਲਾ ਹੈ ਜੀ, ਲਾਟ ਜੌਲ, ਮੰਗਾ ਮਿੱਠਾਪੁਰੀਆ ਭਲਵਾਨ, ਤੇ ਪੁਰਤਗਾਲ ਵਾਲਾ ਭਰਾ, ਅੱਜ ਉਹਦੇ ਨਾਲ ਫੋਨ ਤੇ ਗੱਲ ਹੋਈ ਆ ਹਨਾ। ਮੇਰੇ ਤੋਂ ਕਈ ਵਾਰੀ 9000 ਦਿਮਾਗ ਚੋਂ ਨਿਕਲ ਜਾਂਦੇ ਹਨਾ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਭਰਾਵਾਂ ਨੂੰ ਸਾਰਿਆਂ ਨੂੰ। ਹੁਣ ਬਈ ਹੋਰ ਸੁਨੇਹਾ ਇੱਕ ਆ ਤੁਹਾਨੂੰ, ਉਹ ਅਕੈਡਮੀ ਦੇ ਉਰਲੇ ਪਾਸੇ 1800 ਫੁੱਟ ਆ, ਕਿੰਨਾ 60 ਬਾਈ
45 ਬਾਈ।